ਨਵੇਂ ਉਤਸ਼ਾਹ ਵਾਲੇ ਅਸੀਂ ਜਿਹੜੇ ਨੌਜਵਾਨ ਨੇ, ਟੀਚਰ ਨੇਗੇ, ਅਸੀਂ ਆਪਦੇ ਨਾਲ ਜੋੜੇ ਨੇਗੇ ਉਹ, ਤਾਂ ਕਿ ਜਿਹੜੀ DDF ਆ, ਇਕੱਲੇ ਬਰਨਾਲੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਆ, ਇਹਦੀ ਜਿਹੜੀ ਉਮਰ ਆ ਗਈ, ਇਹਦਾ ਜਿਹੜਾ ਕਾਰਜਕਾਲ ਆ, ਉਹ ਬਹੁਤ ਲੰਬਾ ਚੱਲੇ। ਇਹਦੀ ਜਿਹੜੀ ਉਮਰ ਆ, ਅਸੀਂ ਹੋਰ ਕੋਸ਼ਿਸ਼ ਕੀਤੀ ਹੈ, ਵੱਡੀ ਕੀਤੀ ਹੈ ਜੀ ਅਸੀਂ। ਤੇ ਤਿੰਨੇ ਬਲਾਕਾਂ ਦੀ ਚੋਣ ਅਸੀਂ ਮਈ 2024 ਦੇ ਵਿੱਚ ਕਰਵਾ ਲਈ ਸੀਗੀ, ਮਹਿਲ ਕਲਾਂ ਦੀ, ਸਹਿਣਿਆਂ ਦੀ ਤੇ ਬਰਨਾਲੇ ਦੀ ਸੀ। ਉਹ ਅਸੀਂ ਨਿਬੇੜ ਲਿਆ ਸੀ ਕੰਮ, ਤਿੰਨੇ ਬਲਾਕਾਂ ਦੀ ਚੋਣ, ਕਿਉਂਕਿ ਉਹਦੇ ਵਿੱਚ ਸਾਡੇ ਅਸੀਂ ਨਵੇਂ ਮੈਂਬਰ।
ਸਤਿ ਸ੍ਰੀ ਅਕਾਲ। ਪੇਸ਼ ਹੈ ਇੱਕ ਕਵਿਤਾ। ਬਣੀ ਅਬਲਾ ਨਹੀਂ ਰਹਿਣਾ, ਮੈਂ ਜੂਝਾਂਗੀ, ਮੈਂ ਬੋਲਾਂਗੀ। ਬਣੀ ਅਬਲਾ ਨਹੀਂ ਰਹਿਣਾ, ਮੈਂ ਜੂਝਾਂਗੀ, ਮੈਂ ਬੋਲਾਂਗੀ। ਜਦੋਂ ਤੱਕ ਜਿੱਤ ਨਹੀਂ ਜਾਂਦੀ, ਨਾ ਡਰਨਾ ਹੈ, ਨਾ ਡੋਲਾਂਗੀ। ਜਦੋਂ ਤੱਕ ਜਿੱਤ ਨਹੀਂ ਜਾਂਦੀ, ਨਾ ਡਰਨਾ ਹੈ, ਨਾ ਡੋਲਾਂਗੀ। ਉਡਾਰੀ ਭਰਨ ਦੇ ਮੈਨੂੰ, ਪਰਾਂ ਨੂੰ ਕੁਤਰਨਾ ਬਾਬਲ। ਉਡਾਰੀ ਭਰਨ ਦੇ ਮੈਨੂੰ, ਪਰਾਂ ਨੂੰ ਕੁਤਰਨਾ ਬਾਬਲ। ਬਣੂੰ ਦਸਤਾਰ ਦੀ ਕਲਗੀ, ਨਾ ਪੈਰੀਂ ਪੱਗ ਰੋਲਾਂਗੀ। ਬਣੂੰ ਦਸਤਾਰ ਦੀ ਕਲਗੀ, ਨਾ ਪੈਰੀਂ ਪੱਗ ਰੋਲਾਂਗੀ। ਸਿਤਾਰੇ ਗੁੰਦਣੇ ਸਿਰ ਤੇ, ਲਗਾਉਣਾ ਚੰਨ ਦਾ ਟਿੱਕਾ। ਸਿਤਾਰੇ ਗੁੰਦਣੇ ਸਿਰ ਤੇ, ਲਗਾਉਣਾ ਚੰਨ ਦਾ ਟਿੱਕਾ। ਤੂੰ ਵੇਖੀਂ ਕਲਪਨਾ ਵਾਂਗੂੰ ਮੈਂ ਅੰਬਰ ਜਾ ਫਰੋਲਾਂਗੀ। ਤੂੰ ਵੇਖੀਂ ਕਲਪਨਾ ਵਾਂਗੂੰ ਮੈਂ ਅੰਬਰ ਜਾ ਫਰੋਲਾਂਗੀ। ਖੁਦਾ ਨੇ ਬਾਗ ਆਪਣੇ ਦਾ ਜੇ ਮਾਲੀ ਥਾਪਿਆ ਮੈਨੂੰ। ਖੁਦਾ ਨੇ ਬਾਗ ਆਪਣੇ ਦਾ ਜੇ ਮਾਲੀ ਥਾਪਿਆ ਮੈਨੂੰ। ਰਵੇ ਹਰ ਸ਼ਾਖ ਤੇ ਖੇੜਾ, ਜੜੀ ਮੈਂ ਰੱਤ ਡੋਲਾਂਗੀ। ਰਵੇ ਹਰ ਸ਼ਾਖ ਤੇ ਖੇੜਾ, ਜੜੀ ਮੈਂ ਰੱਤ ਡੋਲਾਂਗੀ। ਇਬਾਦਤ ਵਾਂਗ ਉਕਰਾਂਗੀ ਵਫਾ ਇੱਕ ਸ਼ਬਦ ਜੋ ਸੁੱਚਾ। ਦੁਨੀ ਦੇ ਰਿਸ਼ਤਿਆਂ ਅੰਦਰ ਜਦੋਂ ਮੈਂ ਨਿੱਝ ਘੋਲਾਂਗੀ। ਦੁਨੀ ਦੇ ਰਿਸ਼ਤਿਆਂ ਅੰਦਰ ਜਦੋਂ ਮੈਂ ਨਿੱਝ ਟੋਲਾਂਗੀ। ਇਰਾਦਾ ਪਰਖਣਾ ਚਾਹੁੰਦਾ ਏ ਕਿਨਾਰੇ ਛੱਡ ਕੇ ਮਹਿਰਮ, ਇਰਾਦਾ ਪਰਖਣਾ ਚਾਹੁੰਦਾ ਏ ਕਿਨਾਰੇ ਛੱਡ ਕੇ ਮਹਿਰਮ, ਕਿ ਗਹਿਰੇ ਸਾਗਰਾਂ ਵਿੱਚੋਂ ਮੈਂ ਮੋਤੀ ਆਪ ਟੋਲਾਂਗੀ, ਕਿ ਗਹਿਰੇ ਸਾਗਰਾਂ ਵਿੱਚੋਂ ਮੈਂ ਮੋਤੀ ਆਪ ਟੋਲਾਂਗੀ। ਖਿੜੇ ਮੱਥੇ ਕਬੂਲਾਂਗੀ ਨਿਜ਼ਮ ਜੋ ਸੋਚ ਦੇ ਹਾਣੀ, ਖਿੜੇ ਮੱਥੇ ਕਬੂਲਾਂਗੀ ਨਿਯਮ ਜੋ ਸੋਚ ਦੇ ਹਾਣੀ। ਗੁਲਾਮੀ ਵਾਲੀਆਂ ਰਸਮਾਂ ਮੈਂ ਪੈਰਾਂ ਵਿੱਚ ਮਧੋਲਾਂਗੀ, ਗੁਲਾਮੀ ਵਾਲੀਆਂ ਰਸਮਾਂ ਮੈਂ ਪੈਰਾਂ ਵਿੱਚ ਮਧੋਲਾਂਗੀ। ਬਣੀ ਅਬਲਾ ਨਹੀਂ ਰਹਿਣਾ, ਮੈਂ ਜੂਝਾਂਗੀ, ਮੈਂ ਬੋਲਾਂਗੀ। ਜਦੋਂ ਤੱਕ ਜਿੱਤ ਨਹੀਂ ਜਾਂਦੀ, ਨਾ ਡਰਨਾ ਹੈ ਨਾ ਡੋਲਾਂਗੀ, ਨਾ ਡਰਨਾ ਹੈ ਨਾ ਡੋਲਾਂਗੀ, ਨਾ ਡਰਨਾ ਹੈ ਨਾ ਡੋਲਾਂਗੀ। ਧੰਨਵਾਦ ਜੀ।
ਸੂਬਾ ਪ੍ਰਧਾਨ ਵਿਕਰਮ ਦੇਵ ਜੀ, ਬਾਕੀ ਪ੍ਰਧਾਨਗੀ ਮੰਡਲ ਤੇ ਸਾਡੇ ਪੰਡਾਲ ਦੇ ਵਿੱਚ ਬੈਠੇ ਅਧਿਆਪਕ ਸਾਥੀ, ਉਹਨਾਂ ਤੋਂ ਸਭ ਤੋਂ ਪਹਿਲਾਂ ਤਾਂ ਵਿੱਤ ਰਿਪੋਰਟ ਪੜ੍ਹਨ ਦੀ ਇਜਾਜ਼ਤ ਚਾਹੂੰਗਾ, ਕਿਰਪਾ ਕਰਕੇ ਇਜਾਜ਼ਤ ਦਿੱਤੀ ਜਾਵੇ। ਤੇ ਇੱਕ ਵਿੱਤ ਰਿਪੋਰਟ ਪੜ੍ਹਨ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਇਹ ਵਿੱਤ ਰਿਪੋਰਟ ਆ, ਇਹਦੇ ਵਿੱਚ ਜੋ ਵੀ ਖਰਚਾ ਕੀਤਾ ਗਿਆ ਗਾ, ਉਹ ਤੁਹਾਡੇ ਸਭ ਦੇ ਜਿਹੜੇ ਸਹਿਯੋਗ ਨਾਲ ਫੰਡ ਇਕੱਠਾ ਹੋਇਆ ਗਾ, ਉਹਦਾ ਹੀ ਇੱਕ ਇਹਦੇ ਵਿੱਚ ਹਿੱਸਾ ਪਾਇਆ ਗਿਆ ਗਾ। ਤੇ ਇਹ ਜਿਹੜਾ ਖਰਚਾ, ਇਹ ਪੂਰੀ ਪਾਰਦਰਸ਼ਤਾ ਦੇ ਨਾਲ, ਪੂਰੀ ਇਮਾਨਦਾਰੀ ਨਾਲ, ਸਹੀ ਸਮੇਂ ਤੇ ਤੇ ਸਹੀ ਅਰਥਾਂ ਦੇ ਵਿੱਚ ਖਰਚਿਆ ਗਿਆ। ਅਪ੍ਰੈਲ 2023 ਤੱਕ ਹੱਥੋਂ ਚੱਲੀ ਰਾਸ਼ੀ 30,395 ਰੁਪਏ। ਵਜ਼ੀਫਾ ਪ੍ਰੀਖਿਆ ਵਿੱਚੋਂ ਲੋਨ ਲਿਆ ਗਿਆ ਸੀਗਾ 69,144 ਰੁਪਏ। ਇਹ ਘਾਟਾ ਜਿਹੜਾ ਪੂਰਾ ਕਰਕੇ 38,749 ਰੁਪਏ ਜਿਹੜੇ ਬਕਾਇਆ ਬਚਦਾ ਹੈਗਾ। ਇਸ ਤੋਂ ਬਿਨਾਂ ਬਾਕੀ ਜਿਹੜਾ ਫੰਡ ਇਕੱਠਾ ਹੋਇਆ ਜਾਂ ਮੈਂਬਰਸ਼ਿਪ ਹੋਈ ਆ, ਬਲਾਕ ਸਹਿਣਾ ਦੇ ਵਿੱਚੋਂ ਮੈਂਬਰਸ਼ਿਪ ਹੋਈ ਆ 6975 ਰੁਪਏ, ਬਲਾਕ ਮਹਿਲ ਕਲਾਂ ਦੇ ਵਿੱਚੋਂ ਮੈਂਬਰਸ਼ਿਪ ਹੋਈ ਆ 4200 ਰੁਪਈਆ, ਬਲਾਕ ਬਰਨਾਲੇ ਦੇ ਵਿੱਚੋਂ ਮੈਂਬਰਸ਼ਿਪ ਹੋਈ ਆ 9660 ਰੁਪਏ, ਡੀਡੀਐਫ ਫੰਡ ਬਲਾਕ ਸਹਿਣਾ 26,250 ਰੁਪਏ, ਡੀਡੀਐਫ ਬਲਾਕ ਫੰਡ ਮਹਿਲ ਕਲਾਂ 16,500 ਰੁਪਈਆ, ਡੀਡੀਐਫ ਫੰਡ ਬਲਾਕ ਬਰਨਾਲਾ ਦਾ 29,525 ਰੁਪਏ। ਇੱਕ ਡੀਡੀਐਫ ਤੇ ਜੀਟੀਯੂ ਵੱਲੋਂ ਸਾਂਝੇ ਰੂਪ ਦੇ ਵਿੱਚ ਫੰਡ ਆ ਜਿਹੜਾ ਉਹ ਇਕੱਠਾ ਕੀਤਾ ਗਿਆ ਸੀਗਾ, ਉਹਦਾ ਹਿੱਸਾ ਪ੍ਰਾਪਤ ਹੋਇਆ ਹੈਗਾ 10,000 ਰੁਪਈਆ।
ਤੇ ਉਸ ਤੋਂ ਬਾਅਦ ਸ਼੍ਰੀਮਤੀ ਬਲਜੀਤ ਕੌਰ, ਪਤਨੀ ਸੋਹਣ ਸਿੰਘ ਮਾਝੀ ਵੱਲੋਂ ਸਹਾਇਤਾ ਪ੍ਰਾਪਤ ਹੋਈ ਹੈ 1100 ਰੁਪਈਆ। ਰਜੀਵ ਕੁਮਾਰ ਹਿੰਦੀ ਮਾਸਟਰ ਆ, ਕਰਮਗੜ੍ਹ ਸਕੂਲ ਤੋਂ, ਉਹਨਾਂ ਵੱਲੋਂ ਸਹਾਇਤਾ ਪ੍ਰਾਪਤ ਹੋਈ ਹੈ 2100 ਰੁਪਈਆ। ਤੇਜਿੰਦਰ ਕੌਰ ਮੈਥ ਮਾਸਟਰ ਨੇ, ਕੁਤਬੇ ਸਕੂਲ ਵੱਲੋਂ ਸਹਾਇਤਾ ਪ੍ਰਾਪਤ ਹੋਈ ਹੈ 3100 ਰੁਪਈਆ। ਬਲਜਿੰਦਰ ਸਿੰਘ ਅਕਲੀਆ ਸਾਇੰਸ ਮਾਸਟਰ ਆ, ਉਹਨਾਂ ਨੂੰ ਰੈਗੂਲਰ ਹੋਣ ਦੀ ਖੁਸ਼ੀ ਵਿੱਚ 2100 ਰੁਪਈਆ ਸਹਾਇਤਾ ਦਿੱਤੀ ਹੈ। ਰਜਿੰਦਰ ਕੁਮਾਰ ਲੈਕਚਰਰ ਅੰਗਰੇਜ਼ੀ, ਉਹ ਮੋਮ ਸਕੂਲ ਵੱਲੋਂ ਸਹਾਇਤਾ ਆਈ ਹੈ 1100 ਰੁਪਈਆ। ਜਗਜੀਤ ਸਿੰਘ ਮੁੱਖ ਅਧਿਆਪਕ ਵੱਲੋਂ ਬੇਟੇ ਦੇ ਵਿਆਹ ਦੀ ਖੁਸ਼ੀ ਵਿੱਚ ਸਹਾਇਤਾ ਪ੍ਰਾਪਤ ਹੋਈ ਹੈ 1100 ਰੁਪਈਆ। ਬਲਜਿੰਦਰ ਅਕਲੀਆ ਵੱਲੋਂ ਦੁਬਾਰਾ ਪ੍ਰਮੋਸ਼ਨ ਹੋਣ ਦੀ ਖੁਸ਼ੀ ਦੇ ਵਿੱਚ ਸਹਾਇਤਾ ਪ੍ਰਾਪਤ ਹੋਈ ਹੈ 1100 ਰੁਪਈਆ। ਸਾਥੀ ਦਰਸ਼ਨ ਬਦਲਾ ਵੱਲੋਂ ਸੇਵਾ ਮੁਕਤੀ ਤੇ ਸਹਾਇਤਾ ਦਿੱਤੀ ਗਈ ਹੈ 1100 ਰੁਪਈਆ। ਬਲਜਿੰਦਰ ਪ੍ਰਭੂ ਵੱਲੋਂ ਪਿਤਾ ਦੇ ਭੋਗ ਉਪਰੰਤ ਸਹਾਇਤਾ ਪ੍ਰਾਪਤ ਹੋਈ ਹੈ 1000 ਰੁਪਈਆ। ਬਲਜਿੰਦਰ ਪ੍ਰਭੂ ਵੱਲੋਂ ਕੈਲੰਡਰਾਂ ਲਈ ਜਿਹੜੀ ਸਹਾਇਤਾ ਗੀ, ਉਹ ਦਿੱਤੀ ਗਈ ਹੈਗੀ 2200 ਰੁਪਈਆ। ਗੁਪਤ ਦਾਨ ਪ੍ਰਾਪਤ ਹੋਇਆ ਹੈਗਾ ਜੀ 500 ਰੁਪਈਆ। ਜਿਹੜਾ ਇਹ ਟੋਟਲ ਹੋ ਗਿਆ 1,58,359 ਰੁਪਈਆ। ਇਸ ਤੋਂ ਬਾਅਦ ਹੈਗਾ ਜੀ ਖਰਚ। 30/4/2023 ਨੂੰ ਜਲੰਧਰ ਰੈਲੀ ਹੋਈ ਸੀ, ਉਹਦਾ ਬੱਸ ਕਿਰਾਇਆ ਸੀਗਾ 12,500 ਰੁਪਈਆ। ਸਟੇਟ ਕਮੇਟੀ ਨੂੰ ਬਣਦਾ ਹਿੱਸਾ ਦਿੱਤਾ ਗਿਆ ਸੀਗਾ 1500 ਰੁਪਈਆ। ਉਸ ਤੋਂ ਬਾਅਦ ਸ੍ਰੀਮਤੀ ਬਲਜੀਤ ਕੌਰ, ਪਤਨੀ ਸੋਹਣ ਸਿੰਘ ਮਾਝੀ ਨੂੰ ਸੇਵਾ ਮੁਕਤੀ ਸਮੇਂ ਸਨਮਾਨ ਚਿੰਨ੍ਹ ਦਿੱਤਾ ਗਿਆ ਸੀਗਾ 250 ਰੁਪਈਆ। ਮੋਹਾਲੀ ਡੀਪੀਆਈ ਦਫ਼ਤਰ ਅਤੇ ਸੂਬਾ ਕਮੇਟੀ ਦੀਆਂ ਵੱਖ-ਵੱਖ ਸਮੇਂ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਨਾਂ ਦਾ ਖਰਚਾ ਸੀ 4800 ਰੁਪਈਆ। ਫਲੈਕਸਾਂ ਦਾ ਖਰਚਾ ਜੀ 300 ਰੁਪਈਆ। ਕਿਤਾਬਚਾ ਲੈਣ ਦਾ ਖਰਚ ਹੋਇਆ ਜੀ 800 ਰੁਪਈਆ। ਤੇ ਕਿਤਾਬਚਾ ਲੈਣ ਸਮੇਂ ਜੋ ਸਾਥੀ ਉੱਥੇ ਸ਼ਾਮਲ ਹੋਏ ਸੀਗੇ, ਆਪਣੀ ਨਿੱਜੀ ਗੱਡੀ ਦੇ ਵਿੱਚ ਗਏ ਆ, ਉਹਦਾ ਖਰਚਾ ਹੋਇਆ ਸੀ 1200 ਰੁਪਈਆ। ਤੇ ਕੈਲੰਡਰਾਂ ਦਾ ਖਰਚਾ ਸੀਗਾ ਵੈਸੇ 825 ਰੁਪਏ ਸੀਗਾ, ਜਿਹੜਾ 2200 ਰੁਪਈਆ ਬਲਜਿੰਦਰ ਬੱਬੂ ਜੀ ਵੱਲੋਂ ਦਿੱਤਾ ਗਿਆ ਸੀ, ਉਹ ਜੋੜ ਕੇ 3025 ਰੁਪਏ। 16/6/2023 ਨੂੰ ਸਿੱਖਿਆ ਪ੍ਰੋਵਾਈਡਰ ਅਧਿਆਪਕਾਂ ਦੀ ਹਮਾਇਤ ਤੇ ਜਾਣ ਦਾ ਖਰਚਾ ਹੋਈ 2300 ਰੁਪਈਆ। 16/6/2023 ਨੂੰ ਸਿੱਖਿਆ ਪ੍ਰੋਵਾਈਡਰ ਅਧਿਆਪਕਾਂ ਨੂੰ ਸਹਾਇਤਾ ਫੰਡ।
ਹੋਗੇ। ਖੂਬ ਸਹੀ ਇਹ ਸ਼ੌਂਕ ਵੀ, ਖੂਬ ਸਹੀ ਇਹ ਸ਼ੌਂਕ ਵੀ ਜੀਭਾਂ ਕੱਟਣ ਦਾ, ਕੱਟੀਆਂ ਜੀਭਾਂ ਦੇ ਵੀ ਜਲਵੇ ਵੇਖੋਗੇ। ਮੰਚ ਤੇ ਬਿਰਾਜਮਾਨ ਡੀਟੀਐਫ ਦੇ ਸੂਬਾ ਪ੍ਰਧਾਨ ਸਰਦਾਰ ਬਿਕਰਮਦੇਵ ਸਿੰਘ, ਜ਼ਿਲ੍ਹਾ ਪ੍ਰਧਾਨ ਰਜੀਵ ਜੀ ਤੇ ਹੋਰ ਸਾਥੀ ਤੇ ਸਾਹਮਣੇ ਬੈਠੇ ਮੁਅੱਜ਼ਜ਼ ਦੋਸਤੋ, ਇਹ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਜੀਭਾਂ ਕੱਟਣ ਦਾ ਸਮਾਂ ਚੱਲ ਰਿਹਾ ਹੈ। ਤੇ ਇਹ ਵੀ ਦੇਖਿਆ ਜਾਂਦਾ ਹੈ ਵੀ ਜਿਹੜਾ ਮੁਲਾਜ਼ਮ ਹੈ, ਉਹਦੇ ਉੱਤੇ ਵਿਭਾਗੀ ਦਾਬ ਤੇ ਇਸ ਤੋਂ ਬਿਨਾਂ ਹੋਰ ਸਮਾਜਿਕ ਦਾਬ ਬਹੁਤ ਜ਼ਿਆਦਾ ਨੇ ਤੇ ਆਸ ਕੀਤੀ ਜਾਂਦੀ ਹੈ ਵੀ ਮੁਲਾਜ਼ਮ ਮੁਲਾਜ਼ਮੀਅਤ ਤੱਕ ਸੀਮਤ ਰਹੇ ਤੇ ਬਾਹਰ ਨਾ ਜਾਵੇ ਆਪਦੇ ਦਾਇਰੇ ਤੋਂ। ਜਿੱਥੇ ਇਹ ਸਾਰਾ ਕੁਝ ਚੱਲ ਰਿਹਾ ਹੈ, ਇਸ ਤਰ੍ਹਾਂ ਦਾ ਮਾਹੌਲ ਹੈ, ਉੱਥੇ ਡੀਟੀਐਫ ਨਿਖੜ ਕੇ ਸਾਹਮਣੇ ਆਉਂਦੀ ਹੈ। ਜਦੋਂ ਸਿੱਖਿਆ ਦੀ ਗੱਲ ਚੱਲਦੀ ਹੈ, ਤਾਂ ਨਵੀਂ ਸਿੱਖਿਆ ਨੀਤੀ ਜਿਹੜੀ ਘੜੀ ਗਈ ਹੈ, ਅਸੀਂ ਉਸ ਦੀਆਂ ਚੋਭਾਂ ਨੂੰ ਪਹਿਲਾਂ ਮਹਿਸੂਸ ਕਰਦੇ ਹਾਂ ਤੇ ਉਹਦੇ ਵਿਰੁੱਧ ਬੋਲਦੇ ਹਾਂ। ਜਦੋਂ ਕਿਸਾਨੀ ਅੰਦੋਲਨ ਚੱਲਦਾ ਹੈ, ਕਿਸਾਨ ਉਹਨਾਂ ਗੱਲਾਂ ਨੂੰ ਦੇਖਦੇ ਹੈ ਵੀ ਜਿਹੜੇ ਛੁਪੇ ਹੋਏ ਤੀਰ ਨੇ ਉਹਦੇ ਵਿੱਚ, ਤਾਂ ਕਿਸਾਨ ਸਮਝਦੇ ਹੈ ਤੇ ਡੀਟੀਐਫ ਆਪਦੀ ਪੋਜੀਸ਼ਨ ਲੈਂਦੀ ਹੈ ਵੀ ਅਸੀਂ ਕਿੱਥੇ ਖੜਨਾ ਹੈ। ਤਾਂ ਇਹ ਨਿਵੇਕਲੀ ਗੱਲ ਹੈ ਵੀ ਅਸੀਂ ਜੇ ਅਧਿਆਪਕ ਹਾਂ ਤਾਂ ਅਸੀਂ ਇਕੱਲੇ ਅਧਿਆਪਕ ਕਿੱਤੇ ਨੂੰ ਨਹੀਂ ਪਰਨਾਏ ਹੋਏ, ਉਹਦੇ ਨਾਲ ਨਾਲ ਸਮਾਜਿਕ ਸਰੋਕਾਰਾਂ ਨਾਲ ਵੀ ਜੁੜੇ ਹੋਏ ਹਾਂ। ਜਦੋਂ ਵਿਰੋਧ ਕਰਨ ਦੀ ਗੱਲ ਆਉਂਦੀ ਹੈ ਤਾਂ ਅਸੀਂ ਪੀਐਮ ਸ਼੍ਰੀ ਵਰਗੀਆਂ ਸਕੀਮਾਂ ਜਿਹੜੀਆਂ ਸਰਕਾਰਾਂ ਇਹ ਸੋਚਦੀਆਂ ਵੀ ਬੜਾ ਕੁਝ ਲੈ ਕੇ ਆਉਂਦੀਆਂ, ਅਸੀਂ ਉਹਦਾ ਠੋਕ ਕੇ ਵਿਰੋਧ ਕਰਦੇ ਹਾਂ। ਨਕਲੀ ਇਨਕਲਾਬ ਦਾ ਅਸੀਂ ਠੋਕ ਕੇ ਵਿਰੋਧ ਕਰਦੇ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਵੀ ਅਸੀਂ ਇਕੱਲੇ ਅਧਿਆਪਕ ਨਹੀਂ ਹਾਂ, ਅਸੀਂ ਰਾਹ ਦਸੇਰੇ ਵੀ ਹਾਂ ਸਮਾਜ ਲਈ। ਤਾਂ ਅਸੀਂ ਆਪਦੀ ਡੀਟੀਐਫ ਦੀ ਜਿਹੜੀ ਮਸ਼ਾਲ ਹੈ ਉਹਨੂੰ ਜਾਗਦਾ ਰੱਖਿਆ ਹੋਇਆ ਹੈ। ਤਾਂ ਇਹ ਇੱਥੋਂ ਵੀ ਸਿੱਧ ਹੋ ਜਾਂਦਾ ਹੈ ਵੀ ਜਦੋਂ ਅਸੀਂ ਆਪ ਦਾ ਚੋਣ ਇਜਲਾਸ ਕਰਦੇ ਹਾਂ, ਉਹਨੂੰ ਅਸੀਂ ਚੇਤਨਾ ਕਨਵੈਨਸ਼ਨ ਦਾ ਨਾਂ ਦਿੰਦੇ ਹਾਂ, ਜਿਸ ਦੇ ਵਿੱਚ ਅਸੀਂ ਆਪ ਦਾ ਸੰਵਿਧਾਨ, ਸਾਡੇ ਸਕੱਤਰ ਦੀ ਰਿਪੋਰਟ, ਅਸਲ 'ਚ ਸਕੱਤਰ ਦੀ ਰਿਪੋਰਟ ਨਹੀਂ ਹੈ ਉਹ, ਸਾਡੀਆਂ ਜ਼ਮੀਰਾਂ ਦੀ ਤਾਕਤ ਹੈ ਵੀ ਜਿਹਦੇ 'ਚ ਦੱਸਿਆ ਜਾਂਦਾ ਹੈ ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ ਤੇ ਸਾਡੀ ਪੋਜੀਸ਼ਨ ਕੀ ਹੈ ਅੱਜ ਦੇ ਸਮੇਂ ਦੇ ਵਿੱਚ। ਖਰਚਾ ਭਾਵੇਂ ਚਵਾਨੀ ਦਾ ਹੋਵੇ, ਭਾਵੇਂ ਰੁਪਈਏ ਦਾ ਹੋਵੇ, ਭਾਵੇਂ ਲੱਖ ਦਾ ਹੋਵੇ, ਅਸੀਂ ਨਿਤਾਰ ਕੇ ਖੜਦੇ ਹਾਂ ਵੀ ਆਹ ਖਰਚਾ ਅਸੀਂ ਕੀਤਾ ਹੈ, ਆਹ ਅਸੀਂ ਝੋਲੀ ਅੱਡ ਕੇ ਅਧਿਆਪਕਾਂ ਤੋਂ ਇਕੱਠਾ ਕੀਤਾ ਹੈ ਤੇ ਅਸੀਂ ਇਹਨੂੰ ਲਾਇਆ ਕਿੱਥੇ। ਤਾਂ ਇਹ ਨਿਵੇਕਲੀਆਂ ਪਿਰਤਾਂ ਨੇ। ਜਦੋਂ ਆਪਾਂ ਇਸ ਤਰ੍ਹਾਂ ਦੇ ਅਦਾਰੇ ਦੇ ਵਿੱਚ ਸ਼ਾਮਲ ਹੁੰਦੇ ਹਾਂ ਤਾਂ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਯਾਰ ਅਸੀਂ ਇੱਕ ਨਵੀਂ ਪਿਰਤ, ਕਿਉਂਕਿ ਜਦੋਂ ਅਸੀਂ ਅਧਿਆਪਕ ਕਿੱਤੇ ਚ ਆਉਂਦੇ ਹਾਂ ਤਾਂ ਅਸੀਂ ਸਿਰਫ ਆਪਦੇ ਸਬਜੈਕਟ ਨਾਲ ਲਿੰਕਡ ਹੁੰਦੇ ਆਂਗੇ, ਪਰ ਜਦੋਂ ਅਸੀਂ ਇਸ ਤਰ੍ਹਾਂ ਦੇ ਇੱਕ ਅਦਾਰੇ 'ਚ ਜੁੜਦੇ ਹਾਂ, ਜਦੋਂ ਉਹ ਸਾਨੂੰ ਪਰਖਣਾ ਸਿਖਾਉਂਦਾ ਹੈ ਵੀ ਅਸੀਂ ਇਕੱਲਾ ਕਿੱਤੇ ਨਾਲ ਹੀ ਵਫਾ ਨਹੀਂ ਕਰਨਾ, ਸਮਾਜ ਨਾਲ ਹੀ ਵਫਾ ਕਰਨਾ, ਉਹ ਬੱਚਿਆਂ ਨਾਲ ਹੀ ਵਫਾ ਕਰਨਾ ਜਿਹੜੇ ਸਮਾਜ 'ਚੋਂ ਬੱਚੇ ਆਉਂਦੇ ਨੇ। ਤਾਂ ਸਾਥੀਓ, ਜ਼ਿਆਦਾ ਸਮਾਂ ਨਾ ਲਵਾਂ, ਆਪ ਸਭ ਕੋਲੇ ਫਾਈਲਾਂ ਦਿੱਤੀਆਂ ਹੋਈਆਂ ਨੇ। ਫਾਈਲਾਂ ਦੇ ਵਿੱਚ ਸਾਡਾ ਸੰਵਿਧਾਨ ਹੈ ਡੀਟੀਐਫ ਦਾ।
ਪ੍ਰਬੰਧ ਦੇ ਵਿੱਚ ਲੁੱਟਿਆ ਜਾਊਗਾ, ਕੁੱਟਿਆ ਜਾਊਗਾ, ਮਰ ਜਾਊਗਾ, ਪਰ ਸੰਘਰਸ਼ ਨਹੀਂ ਕਰ ਪਾਊਗਾ। ਸੰਘਰਸ਼ ਉਹ ਕਰਦਾ ਜਿਹੜਾ ਜਥੇਬੰਦਕ ਹੁੰਦਾ। ਤਾਂ ਇਸ ਗੱਲ ਲਈ ਬਰਨਾਲਾ ਜ਼ਿਲ੍ਹੇ ਨੂੰ ਖਾਸ ਤੌਰ ਤੇ ਮੁਬਾਰਕਬਾਦ ਆ। ਡੀਟੀਐਫ ਦੀਆਂ ਚੋਣਾਂ ਚੱਲ ਰਹੀਆਂ ਨੇ। ਅੱਜ 11ਵਾਂ ਜ਼ਿਲ੍ਹਾ ਚੋਣ ਇਜਲਾਸ ਆ। ਇਸ ਤੋਂ ਪਹਿਲਾਂ ਅਸੀਂ 10 ਜ਼ਿਲ੍ਹਿਆਂ ਦੇ ਚੋਣ ਇਜਲਾਸ ਕਰ ਚੁੱਕੇ ਆ।
ਉਮੀਦ ਆ ਕਿ 10 ਜ਼ਿਲ੍ਹੇ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਚੋਣ ਇਜਲਾਸ ਨੇ, ਉਹ ਕੀਤੇ ਜਾਣਗੇ। ਇਸ ਤਰ੍ਹਾਂ ਕਰਕੇ ਤੁਹਾਡੇ ਗਵਾਂਢ ਦੇ ਵਿੱਚ ਹੀ 4 ਅਗਸਤ ਨੂੰ ਬਠਿੰਡੇ ਦੇ ਵਿੱਚ ਡੀਟੀਐਫ ਦਾ ਸੂਬੇ ਦਾ ਚੋਣ ਇਜਲਾਸ ਹੋਣ ਜਾ ਰਿਹਾ। ਪਹਿਲਾਂ ਅਸੀਂ 13 ਜੁਲਾਈ ਮਿਤੀ ਰੱਖੀ ਸੀ ਚੋਣ ਇਜਲਾਸ ਦੀ, ਪਰ ਜਿਸ ਤਰੀਕੇ ਦਾ ਵੋਟਾਂ ਦਾ ਮਾਹੌਲ ਆਇਆ, ਡਿਊਟੀਆਂ ਲੱਗੀਆਂ ਅਧਿਆਪਕਾਂ ਦੀਆਂ, ਵਿੱਚ ਛੁੱਟੀਆਂ ਵੀ ਐਡਵਾਂਸ ਹੋ ਗਈਆਂ, ਤਾਂ ਉਸ ਦੇ ਵਿੱਚੋਂ ਕੁਝ ਜ਼ਿਲ੍ਹੇ ਹਾਲੇ ਪੈਂਡਿੰਗ ਸੀ, ਤਾਂ ਅਸੀਂ ਸੂਬੇ ਦਾ ਚੋਣ ਇਜਲਾਸ 4 ਅਗਸਤ ਦਾ ਤੈਅ ਕੀਤਾ। ਅੱਜ ਦਾ ਵਿਸ਼ਾ ਨਵੀਂ ਸਿੱਖਿਆ ਨੀਤੀ ਦੇ ਉੱਪਰ ਤੇ ਜਿਹੜੀ ਸਿਲੇਬਸ ਦੀ ਛਾਂਗ ਛੰਗਾਈ ਕੀਤੀ ਜਾ ਰਹੀ ਹੈ, ਉਸ ਦੇ ਉੱਪਰ ਰੱਖਿਆ ਗਿਆ। ਲਗਭਗ ਅੱਧੇ ਘੰਟੇ ਦਾ ਸਮਾਂ ਮਿਲਿਆ ਮੈਨੂੰ, ਉਸੇ ਦੇ ਵਿੱਚ ਹੀ ਗੱਲ ਰੱਖੂੰਗਾ। ਦੇਖੋ, ਸਿੱਖਿਆ ਹੁੰਦੀ ਕੀ ਆ? ਸਿੱਖਿਆ ਜਦੋਂ ਦਾ ਮਨੁੱਖ ਇਸ ਧਰਤੀ ਦੇ ਉੱਪਰ ਉਹਦਾ ਜੀਵਨ ਹੋਂਦ ਦੇ ਵਿੱਚ ਆਇਆ, ਉਹ ਸਿੱਖਦਾ ਹੀ ਆਇਆ। ਕਿਸੇ ਸਮੇਂ ਜੰਗਲਾਂ ਦੇ ਵਿੱਚ ਰਹਿੰਦਾ ਸੀ ਤਾਂ ਜੰਗਲਾਂ ਦੇ ਵਿੱਚ ਸਿੱਖਿਆ। ਜੇ ਉਸ ਦੇ ਬਾਅਦ ਵਿੱਚ ਸਮਾਜ ਆ ਜਿਹੜੀ ਉਸ ਦੀ ਬਣਤਰ ਬਦਲੀ, ਤਾਂ ਉਦੋਂ ਵੀ ਸਿੱਖਦਾ ਰਿਹਾ। ਪਰ ਗੱਲ ਇਹ ਆ ਕਿ ਸ਼ੁਰੂਆਤੀ ਦੌਰ ਦੇ ਵਿੱਚ ਸਿੱਖਿਆ ਜਿਹੜੀ ਸੀ, ਉਹ ਖੁੱਲ੍ਹੀ ਮਿਲਦੀ ਸੀ, ਪਾਬੰਦੀਆਂ ਨਹੀਂ ਸੀ। ਪਰ ਜਿਵੇਂ ਜਿਵੇਂ ਇਹ ਸਮਾਜ ਅੱਗੇ ਨੂੰ ਵਧਿਆ, ਵੈਦਿਕ ਕਾਲ ਦਾ ਸਮਾਂ ਆਉਂਦਾ, ਜਿਸ ਦੇ ਵਿੱਚ ਸਿੱਖਿਆ ਦੇ ਉੱਪਰ ਪਾਬੰਦੀਆਂ ਵੀ ਲੱਗੀਆਂ। ਬਾਅਦ ਵਿੱਚ ਗੱਲ ਕਰਾਂਗੇ ਸਿਲੇਬਸ ਦੀ ਛਾਂਗ ਛੰਗਾਈ ਦੀ, ਕਿਉਂ ਸਿਲੇਬਸ ਦੇ ਵਿੱਚੋਂ ਉਹ ਹਿੱਸਾ ਕੱਢਿਆ ਗਿਆ ਵੈਦਿਕ ਕਾਲ ਵਾਲਾ, ਜਿਸ ਵਿੱਚ ਜ਼ਿਕਰ ਸੀ ਕਿ ਸਿੱਖਿਆ ਲੈਣ ਦਾ ਅਧਿਕਾਰ ਸੀ ਜਿਹੜਾ, ਉਹ ਸਮਾਜ ਦੇ ਕੁਝ ਵਰਗਾਂ ਨੂੰ ਹੀ ਹਾਸਲ ਸੀ। ਉਸ ਦੇ ਵਿੱਚੋਂ ਔਰਤਾਂ ਬਾਹਰ ਸੀ, ਉਸ ਦੇ ਵਿੱਚੋਂ ਸ਼ੂਦਰ ਬਾਹਰ ਸੀ, ਉਸ ਦੇ ਵਿੱਚੋਂ ਇੱਕ ਵੱਡਾ ਹਿੱਸਾ ਸਮਾਜ ਦਾ ਸਿੱਖਿਆ ਦੇ ਵਿੱਚੋਂ ਬਾਹਰ ਕੀਤਾ ਹੋਇਆ ਸੀ। ਤੁਸੀਂ ਜਦੋਂ ਵੈਦਿਕ ਕਾਲ ਦੇ ਕਾਵਿ ਵੀ ਪੜ੍ਹਦੇ ਹੋ, ਮਹਾਭਾਰਤ ਦਾ ਜ਼ਿਕਰ ਆਉਂਦਾ, ਉਸ ਦੇ ਵਿੱਚ ਇਕਲੱਵਿਆ ਦੀ ਘਟਨਾ ਆਉਂਦੀ ਆ, ਤਾਂ ਉਹ ਇਹ ਉਸ ਸਮੇਂ ਦੇ ਸਮਾਜ ਦਾ ਝਲਕਾਰਾ ਉਹ ਕਿ ਸਿੱਖਿਆ ਜਿਹੜੀ ਆ ਕਿ ਸਿਰਫ ਉਹ ਲੈ ਸਕਦੇ ਨੇ ਕਿ ਜਿਹੜੇ ਰਾਜਿਆਂ ਦੇ ਵੰਸ਼ ਵਿੱਚ ਸ਼ਾਮਲ ਹੋਏ ਨੇ, ਜਾਂ ਜਿਹੜੇ ਉਸ ਸਮੇਂ ਬ੍ਰਾਹਮਣ ਨੇ ਉਹ ਲੈ ਸਕਦੇ ਨੇ। ਇੱਕ ਵੱਡਾ ਹਿੱਸਾ ਸੀ ਜਿਹੜਾ ਸਿੱਖਿਆ ਤੋਂ ਬਾਹਰ ਸੀ। ਪਰ ਜਿਵੇਂ ਜਿਵੇਂ ਸਮਾਜ ਅੱਗੇ ਨੂੰ ਵਧਦਾ, ਕਿਉਂਕਿ ਸਮਾਜ ਨੇ ਅੱਗੇ ਨੂੰ ਵਧਣਾ ਹੁੰਦਾ, ਕਿਉਂਕਿ ਇੱਕ ਖਹਿ ਆ ਜਿਹੜੀ ਉਹ ਲਗਾਤਾਰ ਬਣੀ।